ਐਡਾ ਘਿਨਾਉਣੀ ਹਰਕਤ ਕੋਈ ਸਰਕਾਰ ਨਹੀਂ ਕਰ ਸਕਦੀ। ਬੰਦੇ ਆਪਣੇ punjab 'ਚ ਖੜੇ ਆ, ਹਰਿਆਣੇ 'ਚ ਜਾ ਨਹੀਂ ਰਹੇ, ਇੱਥੇ ਹੀ ਬੈਠੇ ਗੋਲੇ ਮਾਰ ਰਹੇ ਨੇ ਬੱਚਿਆਂ ਦੇ।
ਸ਼ਰੇਆਮ ਧੱਕਾ ਜੀ, ਸ਼ਰੇਆਮ ਧੱਕਾ ਸਰਕਾਰ ਦਾ।
punjab ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਤਾਂ ਕਹਿੰਦਾ ਇਸ ਤੋਂ ਬੜੀ ਨਿੰਦਣ ਦੀ ਗੱਲ ਨਹੀਂ ਹੈ ਕੋਈ।
punjab
punjab ਸਰਕਾਰ ਦੀ ਵੀ ਤੇ ਸੈਂਟਰ ਸਰਕਾਰ ਦੀ, ਦੋਨਾਂ ਨੇ ਮਿਲ ਕੇ ਇਹ ਘਿਨਾਉਣੀ ਹਰਕਤ ਕਰ ਰਹੇ ਨੇ ਨੌਜਵਾਨ ਸਾਥੀਆਂ ਨਾਲ।
ਅੱਥਰੂ ਗੈਸ ਦਾ ਗੋਲਾ, ਪਲਾਸਟਿਕ ਦੀਆਂ ਗੋਲੀਆਂ ਚਲਾਈ ਜਾ ਰਹੀਆਂ ਨੇ।
ਮੈਂ ਕਿਹਾ ਸਿੱਧੇ ਬਰਸਟ ਕਦੇ ਜੇ ਐਂਡ ਕੇ ਅੱਤਵਾਦੀਆਂ ਤੇ ਨਹੀਂ ਚੱਲੇ ਜਿਹੜੇ ਅੱਜ ਸਾਡੇ ਨੌਜਵਾਨਾਂ punjab ਦੇ ਪੁੱਤਾਂ ਤੇ ਚੱਲ ਰਹੇ ਨੇ।
ਹਾਂ, ਜਿਹੜੇ ਅੱਜ ਚੱਲ ਰਹੇ ਨੇ।
ਜਲਾਲ ਜਲਾਲਪੁਰ ਸਾਹਿਬ,
ਇਹ ਕਿਸੇ ਦੇ ਪੁੱਤ ਨਹੀਂ ਹੈਗੇ, ਇਹ punjab ਦੇ ਪੁੱਤ ਨੇ ਜਿਨ੍ਹਾਂ ਸਿੱਧੀਆਂ ਗੋਲੀਆਂ ਮੂੰਹ ਤੇ ਮਾਰੀਆਂ ਜਾ ਰਹੀਆਂ। ਹਮੇਸ਼ਾ ਪੈਰ 'ਚ ਗੋਲੀ ਮਾਰਦੇ ਆ ਪੁਲਿਸ, ਇਹਨਾਂ ਦੇ ਸਿੱਧੀਆਂ ਅੱਖਾਂ ਕੱਢਤੀਆਂ ਇਹਨਾਂ ਲੋਕਾਂ ਨੇ। ਕੀ ਹਾਲ ਹੈ ਨੌਜਵਾਨਾਂ ਦਾ?
ਜਲਾਲਪੁਰ ਸਾਹਿਬ, ਲੱਗਦਾ ਕਿ ਜਿਵੇਂ ਬਾਰਡਰ ਦੀ ਸਥਿਤੀ ਬਣੀ ਹੋਈ ਹੈ, ਪਾਕਿਸਤਾਨ ਦੀ ਬਾਰਡਰ ਦੀ ਸਥਿਤੀ ਬਣੀ ਹੋਈ ਆ।
ਜਲਾਲਪੁਰ ਸਾਹਿਬ, ਆਗੂ ਜਿਹੜੇ ਹੈਗੇ ਨੇ ਉਹ ਕਹਿ ਕੇ ਗਏ ਨੇ ਸ਼ਾਂਤੀ ਬਣਾਈ ਰੱਖੋ ਜਦੋਂ ਤੱਕ ਕੇਂਦਰ ਦੇ ਨਾਲ ਮੀਟਿੰਗ ਚੱਲ ਰਹੀ ਹੈ। ਤੁਸੀਂ ਇੱਥੇ ਅੱਗੇ ਤੁਸੀਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਸੀ।
ਨਹੀਂ, ਅਸੀਂ
ਅਸੀਂ ਨਹੀਂ, ਅਸੀਂ ਖੜੇ ਆ, ਅਸੀਂ ਗਏ ਨਹੀਂ ਅੱਗੇ, ਅਸੀਂ punjab 'ਚ ਖੜੇ ਆ।
ਹਾਂ, punjab ਦੀ ਧਰਤੀ ਤੇ ਖੜੇ ਆ, punjab ਦੀ ਧਰਤੀ ਤੇ ਖੜੇ ਆ,
ਅੱਗੇ ਕਿੱਥੇ ਗਏ ਆ? punjab 'ਚ ਨਹੀਂ ਖੜ ਸਕਦੇ। ਅਸੀਂ ਤਾਂ ਜਿਹੜੇ ਬੰਦੇ ਖੜੇ ਆ, ਅਸੀਂ ਅੱਗੇ ਨਹੀਂ ਵਧੇ, ਅਸੀਂ ਤਾਂ ਆਪਣੇ punjab 'ਚ ਖੜੇ ਆ।
ਜੀ
ਇਹ ਸਾਡੀ ਹੱਦਬੰਦੀ ਆ,
punjab ਦੀ ਧਰਤੀ ਤੇ।
ਜੀ
ਸਾਡਾ ਹਲਕਾ, ਅਸੀਂ ਆਪਣੇ ਹਲਕੇ 'ਚ ਵੀ ਨਹੀਂ ਖੜ ਸਕਦੇ।
ਜੀ
ਜੇ ਜੇ ਬੰਦੇ ਦੋ ਸੌ ਕਿਲੋਮੀਟਰ ਤੋਂ ਖੜੇ ਆ ਇੱਥੇ ਆ ਕੇ, ਕੀ ਅਸੀਂ ਇਹਨਾਂ ਦਾ ਹਾਲ ਚਾਲ ਨਹੀਂ ਪੁੱਛ ਸਕਦੇ?
ਜਲਾਲਪੁਰ ਸਾਹਿਬ,
ਜੀ
ਢਾਈ ਸੌ ਕਿਲੋਮੀਟਰ ਤੋਂ ਬੰਦੇ ਆਏ ਹੋਏ ਨੇ।
ਢਾਈ ਸੌ ਕਿਲੋਮੀਟਰ ਤੋਂ ਬੰਦੇ ਆ ਕੇ ਬੈਠੇ ਆ।
ਜਲਾਲਪੁਰ ਸਾਹਿਬ ਜੀ, ਤੁਹਾਡੇ ਕਾਂਗਰਸ ਦੇ ਸੁਖਪਾਲ ਸਿੰਘ ਖਹਿਰਾ ਹੋਣੀ ਵੀ ਪਹੁੰਚੇ ਕੱਲ, ਅੱਜ ਤੁਸੀਂ ਪਹੁੰਚੇ ਹੋ।
ਜਲਾਲਪੁਰ ਸਾਹਿਬ, ਜੇਕਰ ਗੱਲ ਕਰੀਏ ਬਾਰਡਰ ਦੀ ਸਥਿਤੀ, ਲੱਗਦੀ ਹੈ ਕਿ ਬਾਰਡਰ ਬਾਰਡਰ ਬਣਾ ਦਿੱਤਾ ਗਿਆ ਇੱਥੇ, ਪਾਕਿਸਤਾਨ ਦਾ ਬਾਰਡਰ ਬਣਾ ਦਿੱਤਾ ਜਿਵੇਂ?
ਬਾਈ ਜੀ, ਪਾਕਿਸਤਾਨ ਦੇ ਬਾਰਡਰ ਤੇ ਵੀ ਇੰਨੀ ਗੋਲੀ ਨਹੀਂ ਚੱਲਦੀ ਹੋਣੀ ਜਿਹੜੀ ਇੱਥੇ shambu border ਤੇ ਚੱਲ ਰਹੀ ਅੱਜ।
ਜੀ
ਇਹ ਤਾਂ ਕਿਸਾਨਾਂ ਦੇ ਕਿਸਾਨਾਂ ਦੇ ਬੱਚਿਆਂ ਤੇ ਚੱਲ ਰਹੀ ਆ। ਦੇਖੋ, ਮੇਰਾ ਹਲਕਾ ਹੈ, ਮੈਂ ਆਪਣੇ ਹਲਕੇ 'ਚ ਵੀ ਨਹੀਂ ਆ ਸਕਦਾ।
ਜੀ
ਮੈਂ ਆਪਣੇ ਹਲਕੇ 'ਚ ਵੀ ਨਹੀਂ ਆ ਸਕਦਾ। ਮੇਰਾ ਆਪਣਾ ਹਲਕਾ, ਮੈਂ ਇੱਥੇ ਵੀਹ ਸਾਲ ਤੋਂ ਸੇਵਾ ਕਰ ਰਿਹਾ, ਮੈਂ ਇਹਨਾਂ ਨੌਜਵਾਨਾਂ ਨੂੰ ਨਹੀਂ ਮਿਲ ਸਕਦਾ।
ਜਲਾਲਪੁਰ ਸਾਹਿਬ, ਇੱਕ ਵੱਖ-ਵੱਖ ਪਾਰਟੀਆਂ ਦੀ ਸਟੇਟਮੈਂਟ ਇਹ ਵੀ ਹੁੰਦੀ ਕਿ ਜੇ ਜਗ੍ਹਾ ਤੇ ਖੜੇ ਆ, punjab ਦੀ ਧਰਤੀ ਆ, ਜਿਹੜੇ ਅਥਰੂ ਗੈਸ ਦੇ ਗੋਲੇ ਨੂੰ ਦਾਗੇ ਜਾ ਰਹੇ, ਤੁਹਾਡੇ ਹਿਸਾਬ ਦੇ ਨਾਲ ਸੀਐਮ ਸਾਹਿਬ ਇਸ ਤੇ ਕਾਰਵਾਈ ਕਰਾ ਸਕਦੇ ਨੇ?
ਇਸ ਇਹ ਸੀਐਮ ਸਾਹਿਬ ਤਾਂ ਕਰਾ ਹੀ ਰਹੇ ਨੇ।
ਜੀ
ਜੇ ਸੀਐਮ ਦੀ ਤਕੜਾ ਹੋਵੇ, ਕੈਪਟਨ ਅਮਰਿੰਦਰ ਸੀਐਮ ਸੀ, ਉਹਨੇ ਕੀ ਹਿੰਮਤ ਹੈ ਕਿਸੇ ਨੂੰ ਗੋਲਾ ਮਾਰਨ ਦੀ?
ਜੀ ਜੀ
ਪਹਿਲਾਂ ਕਿਉਂ ਨਹੀਂ ਗੋਲੇ ਆਏ? ਅੱਗੇ ਵੀ ਤਾਂ ਬੈਠੇ, ਸਿੱਧੂ ਕਿੰਨੀ ਦੇਰ ਬੈਠਾ ਰਿਹਾ ਇੱਥੇ, ਕਿੰਨੇ ਦੋ ਮਹੀਨੇ ਧਰਨਾ ਰਿਹਾ, ਕਿਸੇ ਹਿੰਮਤ ਸੀ ਨਾ ਗੋਲਾ ਚਲਾਉਣ ਦੀ? ਅੱਜ ਦੇ punjab, ਅੱਜ ਤਾਂ ਦੋ ਸੌ ਮੀਟਰ ਤੱਕ ਸਾਡਾ punjab ਆ, ਅਸੀਂ ਤਾਂ punjab ਦੇ ਅੰਦਰ ਹੀ ਖੜੇ ਆ ਨਾ।
ਜੀ ਜੀ
punjab ਦੇ ਅੰਦਰ ਹਰਿਆਣੇ ਵਾਲੇ ਗੋਲੇ ਕਿਵੇਂ ਚਲਾ ਸਕਦੇ ਆ?
ਪੂਰੀ ਤਰ੍ਹਾਂ ਗੈਰ ਕਾਨੂੰਨੀ ਹੈ ਜਲਾਲਪੁਰ ਸਾਹਿਬ।
ਬਿਲਕੁਲ ਗੈਰ ਕਾਨੂੰਨੀ ਆ, ਬਿਲਕੁਲ ਗੈਰ।
ਜੀ
ਇਹਨਾਂ ਤੇ ਤਿੰਨ ਸੌ ਸੱਤ ਦਾ ਪਰਚਾ ਹੋਣਾ ਚਾਹੀਦਾ।
ਮੁਕੱਦਮਾ ਦਰਜ ਬਣਨਾ ਇਹਨਾਂ ਤੇ ਕਰਨਾ।
ਘੱਟੋ ਘੱਟ ਸੌ ਬੰਦਾ ਫੱਟੜ ਹੋ ਗਿਆ।
ਜੀ ਡੇਢ ਸੌ ਬੰਦਾ। ਤੁਸੀਂ ਜ਼ਖਮੀਆਂ ਦਾ ਹਾਲ ਚਾਲ ਪੁੱਛਿਆ ਤੁਹਾਡਾ ਇਲਾਕਾ?
ਅਸੀਂ ਰਾਤ ਹਸਪਤਾਲ 'ਚ ਗਏ, ਅੱਖਾਂ 'ਚ ਗੋਲੀਆਂ, ਗਿੱਚੀ 'ਚ ਗੋਲੀਆਂ, ਬੁੱਲਾਂ ਤੇ ਗੋਲੀਆਂ, ਅੱਖਾਂ ਦੋ ਅੱਖਾਂ।
ਅੱਖਾਂ ਅੱਖਾਂ ਤੋਂ ਨਕਾਰੇ ਹੋ ਗਏ ਜੀ।
ਗੋਲੀਆਂ ਵੱਜੀਆਂ ਨਹੀਂ, ਗੋਲੀਆਂ ਵੱਜੀਆਂ ਨੇ ਅੱਜ, ਗੋਲੀਆਂ ਵੀ ਵੱਜ ਆਈਆਂ ਜਦੋਂ ਉੱਥੇ ਹੀ ਗੋਲੀਆਂ ਹੋਈਆਂ ਨੇ।
ਦੇਖੋ, ਮੈਂ ਗੱਲ ਕਹਿਣਾ, ਇਹ ਜਿਹੜਿਆਂ ਦੇ ਸੱਟਾਂ ਲੱਗੀਆਂ, ਇਹ punjab ਦੇ ਹਿੱਤ ਲਈ ਇਹਨਾਂ ਨੇ ਆਪਣੀ ਜਾਨ ਤਲੀ ਤੇ ਰੱਖ ਕੇ ਲੜਾਈ ਲੜੀ ਆ। ਇਹ ਕਦੇ ਜਾਈ ਨਹੀਂ ਜਾਊਗੀ। ਜੋ ਇਹਨਾਂ ਦੇ ਕੁਰਬਾਨੀ ਹੈ ਨਾ, ਉਹ ਪਰਮਾਤਮਾ ਦੇ ਲਿਖੇ ਲੱਗ ਰਹੀ ਆ। ਤੇ ਜਿਹੜੇ ਬੰਦੇ ਅੱਜ ਇੰਜਰੀ ਹੋ ਰਹੇ ਆ, ਇਹ ਜਿਹੜੇ ਇਹੀ ਜਿਹੜੇ ਇੰਜਰੀ ਆ, ਇਹੀ punjab ਨੂੰ ਇਹ ਆਪਣਾ ਹੱਕ ਲੈ ਕੇ ਦਊਗੀ।
ਲੱਗਦਾ ਝੁਕੂਗੀ ਸਰਕਾਰ ਕਿ ਨਹੀਂ ਝੁਕੇਗੀ ਕਿਸਾਨਾਂ ਅੱਗੇ ਸਰਕਾਰ, ਕਿਵੇਂ ਕਹਿੰਦੇ ਹੋ?
ਹਾਂਜੀ, ਝੁਕਣਾ ਪੈਣਾ ਹੀ ਆ, ਝੁਕਣਾ ਪੈਣਾ।
ਇਹ ਇਹ ਜ਼ਕਰੀਏ ਤੋਂ ਮਾੜਾ ਹਾਲ ਹੈ, ਜ਼ਕਰੀਏ ਤੋਂ ਵੀ ਮਾੜਾ ਹਾਲ ਕੀਤਾ ਗਿਆ ਸਰਕਾਰ ਨੇ, ਮੋਦੀ ਸਰਕਾਰ ਨੇ ਜ਼ਕਰੀਏ ਤੋਂ, ਗਜਨੀ ਤੋਂ, ਉਹ ਵੀ ਇੰਨਾ ਬੁਰਾ ਹਾਲ ਨਹੀਂ ਕਰਦੇ।
ਪੈਣਾ ਝੁਕਣਾ।
ਪਾਕਿਸਤਾਨ ਨੇ ਤਾਰ ਘੱਟ ਪਾਕਿਸਤਾਨ ਦੇ ਤਾ- ਤਾਰ ਘੱਟ ਲਾਈ ਹੈ, ਲੇਕਿਨ ਇਹਨਾਂ ਨੇ ਜਿਵੇਂ ਕਿਸਾਨਾਂ ਨੂੰ ਰੋਕਿਆ, ਸਾਡਾ punjab ਸਾਨੂੰ ਦੇ
ਦੇ ਵੱਲੋਂ ਸਮੁੱਚੇ ਤੌਰ ਤੇ
ਇਹ ਜਕੜੀਏ ਖਾਂ ਤੋਂ ਵੀ ਵੱਧ
ਸਾਡੇ ਹੱਕ ਦੇ ਜਕੜੀ ਖਾਂ ਤੋਂ ਵੱਧ ਗਏ ਨੇ।
ਅੱਜ ਦੇਖੋ, ਅਸੀਂ ਆਜ਼ਾਦ ਹਿੰਦੁਸਤਾਨ ਦਾ ਹਿੱਸਾ, ਅੱਜ ਅਸੀਂ ਤਾਂ ਆਜ਼ਾਦ ਹੈ ਹੀ ਨਹੀਂ।
ਪਰ ਇਹ ਕੌਮ ਇਹੋ ਜਿਹੀ ਹੈ, ਜਿਉਂ
ਅਸੀਂ ਆਪਣੇ punjab ਦੇ ਵਿੱਚ ਬਹਿ ਕੇ, ਆਪਣੇ ਜਿੱਥੇ ਅਸੀਂ ਸੇਵਾ ਕਰਦੇ ਹਾਂ, ਆਪਣੇ ਹਲਕੇ 'ਚ ਵੀ ਨਹੀਂ ਬਹਿ ਕੇ ਅਸੀਂ ਸੇਵਾ ਕਰ ਸਕਦੇ, ਸਾਨੂੰ ਕੀ ਆਜ਼ਾਦੀ ਹੈ? ਅਸੀਂ ਕਿਹੜਾ ਪ- ਹਰਿਆਣੇ 'ਚ ਵੜਦੇ ਸਾਡੇ ਗੋਲੀਆਂ ਚਲਾਉਂਦੇ ਨੇ, ਹੱਕ ਸੀ, ਪਰ punjab 'ਚ ਗੋਲੀ ਚਲਾਉਣ ਦਾ ਕੀ ਹੱਕ ਹੈ ਇਹਨਾਂ ਦਾ?
ਆਓ ਜੀ।
ਆਜੋ।
ਅਸੀਂ ਆਪਣੀ ਥਾਂ ਤੁਹਾਨੂੰ ਦਰਦ ਆਇਆ ਜੀ, ਬਹੁਤ ਬਹੁਤ ਸ਼ੁਕਰੀਆ।
ਅ, ਮਦਨ ਅ, ਜਲਾਲਪੁਰ ਜਿਹੜੇ ਇੱਥੇ ਪਹੁੰਚੇ ਸੀ, ਕਿਉਂਕਿ ਖਾਸ ਤੌਰ ਤੇ ਜਿਹੜਾ ਹੈਗਾ ਅ, ਜਦੋਂ ਗੱਲ ਕਰਦੇ ਆ ਕਿਸਾਨ ਜਥੇਬੰਦੀਆਂ ਦੀ, ਉਹ ਵੀ ਪਹੁੰਚੀਆਂ ਲਗਾਤਾਰ, ਅ, ਕਿਉਂਕਿ ਉਹਨਾਂ ਦੇ ਉੱਤੇ ਵੀ ਅਥਰੂ ਗੈਸ ਦੇ ਜਿਹੜੇ ਗੋਲੇ ਨੇ ਉਹ ਦਾਗ ਦਿੱਤੇ ਗਏ, ਬੜੀ ਮੁਸ਼ਕਲ ਦੇ ਨਾਲ ਉਹ ਇੱਥੋਂ ਨਿਕਲੇ ਨੇ। ਲਗਾਤਾਰ ਤਸਵੀਰਾਂ ਤੁਹਾਨੂੰ ਮੈਂ shambu border ਦੀਆਂ ਇਸ ਸਮੇਂ ਦੇ ਉੱਤੇ ਦਿਖਾ ਰਿਹਾ।